ਇੱਕ ਦੋ, ਇੱਕ ਦੋ, ਇੱਕ ਦੋ, ਇੱਕ ਦੋ, ਇੱਕ ਦੋ, ਇੱਕ ਦੋ, ਇੱਕ ਦੋ। ਇਹ ਅੰਦਰੋਂ ਸ਼ੁਰੂ ਕਰਨਾ। ਜਿੱਦਾਂ ਤੁਸੀਂ ਪੈਰ ਬਦਲੇ ਸੀ ਨਾ ਡਬਲ ਭੰਗੜੇ ਦੇ, ਇਸ ਤਰ੍ਹਾਂ ਤੁਸੀਂ ਇਹਦੇ ਵੀ ਤਾਂ ਤਿੰਨ ਤਾੜੀ ਦੇ ਪੈਰ ਬਦਲਨੇ ਆ। ਇਹ 'ਚ ਫਰਕ ਕੀ ਆ, ਇਹ ਮਾੜਾ ਜਿਹਾ ਵੇਖ ਲਿਓ। ਇਹ ਇੱਕ ਦੋ ਤਿੰਨ, ਹੋਏ, ਇੱਕ ਦੋ ਤਿੰਨ, ਹੋਏ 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 ਹੋਏ। ਸਮਝ ਆਈ?
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਤਿੰਨ ਵਾਰੀ, ਇੱਕ ਦੋ ਤਿੰਨ, ਇੱਕ ਦੋ ਤਿੰਨ, ਇੱਕ ਦੋ ਤਿੰਨ, ਇੱਕ ਦੋ ਤਿੰਨ, ਹੋਏ। ਫਿਰ ਦੱਸਦਾ ਮੈਂ, ਪੈਰ ਥੱਲੇ ਚੱਲਣਾ ਏਦਾਂ। ਜਦੋਂ ਤੁਸੀਂ ਠਾਹ ਹੋਣਾ ਨਾ, ਜਦੋਂ ਆਪਾਂ ਪੈਰ ਗਾਂਹ ਕਰਨਾ, ਉਦੋਂ ਨਾਲ ਮਾੜੇ ਜਿਹੇ ਬੈਂਡ ਵੀ ਹੋਣਾ। ਦੇਖ ਲਓ, ਦੇਖ ਲਓ, ਦੇਖ ਲਓ। ਸੱਜਾ ਪੈਰ ਚੱਲਣਾ ਇੱਥੇ, ਠੀਕ ਆ? ਸਰਕਲ 'ਚ ਹੀ ਚੱਲਣਾ, ਸੱਜਾ ਪੈਰ ਚੱਲਣਾ ਪਹਿਲਾਂ। ਇੱਕ ਦੋ ਤਿੰਨ। ਪਹਿਲਾਂ ਠਾਹ ਹੋਇਆ, ਬੈਂਡ। ਠਾਹ ਦਾ ਮਤਲਬ ਐਉਂ ਨਹੀਂ, ਠਾਹ ਦਾ ਮਤਲਬ ਆ ਇੱਕ ਦੋ ਤਿੰਨ। ਜੋ ਤੀਜਾ ਤਾਂ ਆਇਆ ਉਹ ਸਿੱਧਾ ਹੋ ਗਿਆ, ਸਿੱਧਾ ਹੈ ਨਾ? ਏਦਾਂ ਹੀ ਹੋਣਾ। ਇੱਕ ਦੋ ਤਿੰਨ, ਹੋਏ,
ਇੱਕ ਦੋ ਤਿੰਨ, ਇੱਕ ਦੋ ਤਿੰਨ, ਦੋ ਤਿੰਨ,
ਹੋਏ, ਹੋਏ, ਹੋਏ। ਬੰਦੇ ਦੇ ਪੁੱਤਾਂ ਨੂੰ ਇਕੱਠੇ ਪੈਰ ਮਾਰਿਓ ਹੁਣ। ਜਦੋਂ ਮੈਂ ਪੈਰ ਮਾਰੂ, ਕੱਲੇ ਪੈਰ ਮਾਰੋ, ਹੱਥ ਨਾ ਹਿਲਾਓ, ਠੀਕ ਆ? ਜੇ ਤੁਹਾਨੂੰ ਪੈਰ ਮਾਰਨਾ ਆ ਜਾਏਗਾ ਨਾ, ਫਿਰ ਤੁਹਾਨੂੰ ਹੱਥ ਵੀ ਦੱਸਦੇ ਆ। ਪਹਿਲਾਂ ਪੈਰ ਮਾਰੋ, ਇੱਕ ਇੱਕ ਦੋ, ਨਹੀਂ, ਇੱਕ ਦੋ, ਆਵਾਜ਼ ਇਕੱਠੀ ਆਵੇ, ਇੱਕ ਦੋ, ਹੋਏ, ਇੱਕ ਦੋ, ਹੋਏ, ਇੱਕ ਦੋ, ਤੁਸੀਂ ਕਰੋ, ਇੱਕ ਦੋ, ਹੋਏ। ਹਿਲਦਾ ਤੁਸੀਂ ਪਿਛਲਾ ਪੈਰ ਨਹੀਂ ਹਿਲਾ ਰਹੇ ਪੁੱਤ, ਪਿਛਲਾ ਪੈਰ ਹਿਲਾਓ। ਦੋ ਇੱਕ ਦੋ।